ਪੰਜਾਬ ਕਾਂਗਰਸ ਵੱਲੋਂ ਪੰਜਾਬ ਚੋਣ ਕਮਿਸ਼ਨ ਦੇ ਅੰਦਰ ਇੱਕ ਮੈਮੋਰੰਡਮ ਦਿੱਤਾ ਗਿਆ ਹੈਗਾ। ਸਾਡੇ ਨਾਲ ਕਾਂਗਰਸ ਦੇ ਸੀਨੀਅਰ ਲੀਡਰ ਤੇ ਕਿਸਾਨ ਮਜ਼ਦੂਰ ਸੈੱਲ ਦੇ ਪ੍ਰਧਾਨ ਇੰਦਰਜੀਤ ਸਿੰਘ ਜੀਰਾ ਨਾਲ ਗੱਲਬਾਤ ਕਰਦੇ ਹਾਂ। ਜੀਰਾ ਸਾਹਿਬ, ਕੀ ਤੁਸੀਂ ਮੰਗ ਕੀਤੀ ਹੈ ਚੋਣ ਕਮਿਸ਼ਨ ਤੋਂ?
ਦੇਖੋ, ਅਸੀਂ ਕਹਿੰਦੇ ਆ ਕਿ ਜਿਹੜੀਆਂ ਇਹ ਮਸ਼ੀਨਾਂ ਨੇ, ਜਿਹੜੀਆਂ ਚੱਲ ਰਹੀਆਂ ਨੇ, ਇਹਨਾਂ ਤੇ ਸਾਨੂੰ ਲੋਕਾਂ ਨੂੰ ਵੀ ਸ਼ੰਕਾ, ਸਾਨੂੰ ਵੀ ਸ਼ੰਕਾ ਹੈ ਕਿ ਇਹਨਾਂ 'ਚ ਜਿਵੇਂ ਉਦੋਂ ਅੰਮ੍ਰਿਤਸਰ ਪਿੱਛੇ ਫੜੀਆਂ ਗਈਆਂ ਸੀ, ਇਹਦੇ 'ਚ ਗੜਬੜ ਹੋ ਜਾਂਦੀ ਹੈ। ਜਿਹੜੀਆਂ ਹੁਣ ਮਸ਼ੀਨਾਂ ਜਿਹੜੀਆਂ ਇਹਨਾਂ ਕਿ ਅਸੀਂ ਦੋ ਹਜ਼ਾਰ ਮਸ਼ੀਨ ਵਰਤਾਂਗੇ, ਤਿੰਨ ਹਜ਼ਾਰ ਮਸ਼ੀਨ ਵਰਤਾਂਗੇ, ਉਹ ਇੱਕ ਕੋਰਟ ਦੇ ਵਿੱਚ ਇੱਕ ਕੇਸ ਹੋਇਆ ਹੈ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੀਆਂ ਨਵੀਂ ਤਕਨੀਕ ਹੈ, ਨਵੀਆਂ ਮਸ਼ੀਨਾਂ ਨੇ, ਉਹ ਲਿਆ ਕੇ ਵਰਤੋ। ਜਦੋਂ ਕਿ ਇਹ ਕਹਿੰਦੇ ਨੇ ਵੀ ਅਸੀਂ ਵਰਤਨ ਅਜੇ ਸਾਡੇ ਕੋਲ ਹੈ ਨਹੀਂ ਗਈਆਂ। ਅਸੀਂ ਇਹ ਕਹਿੰਦੇ ਕਿ ਉਹ ਮਸ਼ੀਨਾਂ ਲਿਆਓ। ਉਦੋਂ ਬਾਅਦ ਦੋ
ਨਵੀਆਂ ਮਸ਼ੀਨਾਂ ਤੇ ਪੁਰਾਣੀਆਂ ਮਸ਼ੀਨਾਂ 'ਚ ਡਿਫਰੈਂਸ ਕੀ ਹੈਗਾ?
ਡਿਫਰੈਂਸ ਇਹ ਆ ਕਿ ਡਿਫਰੈਂਸ ਇਹ ਆ ਕਿ ਇਹਦੇ 'ਚ ਪਤਾ ਨਹੀਂ ਲੱਗਦਾ ਕਿ ਤੁਸੀਂ ਵੋਟ ਕਿਸ ਨੂੰ ਪਾਈ। ਉਹਦੇ 'ਚ ਇਹ ਆ ਕਿ ਜਦੋਂ ਤੁਸੀਂ ਬਟਨ ਨੱਪਿਆ, ਉਹਦੇ ਸਾਹਮਣੇ ਆ ਜਾਂਦਾ ਵੀ ਮੇਰੀ ਵੋਟ ਠੀਕ ਥਾਂ ਤੇ ਪੈ ਗਈ। ਉਹਨੂੰ ਤਸੱਲੀ ਹੋ ਜਾਂਦੀ ਵੀ ਮੇਰੀ ਵੋਟ ਠੀਕ ਠੀਕ ਥਾਂ ਤੇ ਪੈ ਗਈ। ਜਿਹੜੀ ਦੂਜੀ ਵੋਟ ਹੈ, ਉਹਦਾ ਤਾਂ ਪਤਾ ਨਹੀਂ ਲੱਗਣਾ ਕਿੱਥੇ ਪੈ ਗਈ, ਕਿੱਥੇ ਨਹੀਂ ਪੈ ਗਈ। ਇਸ ਲਈ ਸਾਡੀ ਡਿਮਾਂਡ ਹੈ ਕਿ ਜਦੋਂ ਉਹ ਤਕਨੀਕ ਨਵੀਂ ਆ ਗਈ ਹੈ ਤੇ ਉਹਨਾਂ ਨੂੰ ਕਿਉਂ ਨਾ ਪਹਿਲ ਦੇ ਆਧਾਰ ਤੇ ਮਸ਼ੀਨਾਂ ਲੈ ਕੇ ਉਹਨਾਂ ਨੂੰ ਉਹਨਾਂ ਨੂੰ ਚਲਾਇਆ ਜਾਵੇ।
ਤੇ ਤੁਹਾਨੂੰ ਚੋਣ ਕਮਿਸ਼ਨ ਤੇ ਸ਼ੱਕ ਕਿਉਂ ਆ? ਅਜੇ ਤਾਂ ਟਾਈਮ ਪਿਆ ਨਾ, ਅਜੇ ਅਜੇ ਕਾਫੀ ਟਾਈਮ ਪਿਆਗਾ, ਹੋ ਸਕਦਾ ਉਹਨਾਂ ਨੇ ਕਰਨਾ ਹੋਵੇ।
ਨਹੀਂ, ਚੋਣ ਕਮਿਸ਼ਨ ਤੇ ਚੋਣ ਅਸੀਂ ਨਹੀਂ ਟਾਈਮ, ਦੇਖੋ, ਦੋ ਕੇਸ ਜਿਹੜੇ ਨੇ ਸੁਪਰੀਮ ਕੋਰਟ ਦੇ ਵਿੱਚ, ਸੁਪਰੀਮ ਕੋਰਟ ਨੇ ਪਹਿਲਾ ਫੈਸਲਾ ਦੇ ਦਿੱਤਾ ਸੀ, ਹੁਣ ਇਹਨਾਂ ਦੇ ਉਲਟ ਦੋ ਕੇਸ ਪੈ ਚੁੱਕੇ ਨੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਰੀ। ਅਸੀਂ ਇਸ ਗੱਲ ਨੂੰ ਪਬਲਿਕ 'ਚ, ਪ੍ਰੈਸ 'ਚ ਅਸੀਂ ਸਾਰੇ ਲਿਆ ਰਹੇ ਹਾਂ ਵੀ ਸ਼ਾਇਦ ਚੋਣ ਕਮਿਸ਼ਨ ਦੀ ਨੀਂਦ ਜਿਹੜੀ ਹੈ ਉਹ ਖੁੱਲ ਜਾਵੇ, ਕੋਈ ਕਾਰਵਾਈ ਕਰ ਲਵੇ।
ਹੁਣ ਕੀ ਕਿਹਾ ਚੋਣ ਕਮਿਸ਼ਨ ਨੇ ਕਿ ਹਰ ਬੂਥ ਦੇ ਉੱਤੇ ਉਹ ਮਸ਼ੀਨ ਆਏਗੀ?
ਚੋਣ ਕਮਿਸ਼ਨ ਚੋਣ ਕਮਿਸ਼ਨ ਆ ਚੋਣ ਕਮਿਸ਼ਨ ਨੇ ਸਾਨੂੰ ਭਰੋਸਾ ਦਵਾਇਆ ਕਿ ਮੈਂ ਇਹ ਤਾਂ ਕਰਨਾ ਤਾਂ ਚੋਣ ਕਮਿਸ਼ਨ ਦਿੱਲੀ ਨੇ ਜਿਹੜਾ ਮੇਨ ਹੈ, ਪਰ ਅਸੀਂ ਉਹਨਾਂ ਨੂੰ ਲਿਖ ਕੇ ਭੇਜਾਂਗੇ ਕਿ ਆਹ ਉਹਨਾਂ ਦੀ ਡਿਮਾਂਡ ਹੈ, ਉਹਦੇ ਤੇ ਅਸੀਂ ਜ਼ਰੂਰ ਮੰਗ ਕਰਾਂਗੇ।
ਜੇ ਚੋਣ ਕਮਿਸ਼ਨ ਨਹੀਂ ਕਰਦਾ, ਮੰਨ ਲਓ ਪੰਜਾਬ ਦੇ ਅੰਦਰ ਜੋ ਚੋਣ ਪ੍ਰਕਿਰਿਆ ਉਹਦੇ ਵਿੱਚ ਨਵੀਂ ਮਸ਼ੀਨਾਂ ਨਹੀਂ ਆਉਂਦੀਆਂ ਸਾਰੀਆਂ, ਤਾਂ ਫਿਰ ਕਾਂਗਰਸ ਦਾ ਕੀ ਐਕਸ਼ਨ ਹੋਊਗਾ?
ਨਹੀਂ, ਕਾਂਗਰਸ ਫਿਰ ਫਿਰ ਸੁਪਰੀਮ ਕੋਰਟ ਚ ਅੱਗੇ ਕੇਸ ਪਾਇਆ ਸੀ, ਸੁਪਰੀਮ ਕੋਰਟ ਜਾਵਾਂਗੇ ਦੁਬਾਰਾ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਮਸ਼ੀਨਾਂ ਲਾਜ਼ਮੀ ਜਲਦੀ ਖਰੀਦੀਆਂ ਜਾਣ।
ਪਰ ਤੁਹਾਨੂੰ ਲੱਗਦਾ ਨਹੀਂ ਸੁਪਰੀਮ ਕੋਰਟ ਦਾ ਆਰਡਰ ਆ ਤਾਂ ਮੰਨਣਾ ਹੀ ਪਊਗਾ, ਇਲੈਕਸ਼ਨ ਕਮਿਸ਼ਨ ਨੂੰ ਲਾਗੂ ਕਰਨਾ ਹੀ ਪਊਗਾ?
ਨਹੀਂ ਨਹੀਂ, ਇਹ ਇਸ ਗੱਲ ਤੇ ਟਾਲੀ ਜਾਂਦੇ ਨੇ ਕਿ ਸਾਡੇ ਕੋਲ ਫੰਡ ਨਹੀਂ ਹੈ, ਫੰਡ ਨਹੀਂ ਹੈ ਜੀ, ਇਹ ਤੇ ਅਸੀਂ ਆਰਡਰ ਦਿੱਤੇ ਨੇ, ਆਰਡਰ ਐਡੀ ਛੇਤੀ ਉਹ ਮਸ਼ੀਨਾਂ ਆ ਨਹੀਂ ਸਕਦੀਆਂ।
ਹੂੰ ਹੂੰ
ਅਸੀਂ ਕਹਿੰਦੇ ਵੀ ਕਿਹੜੀ ਚੀਜ਼ ਨਹੀਂ ਹੋ ਸਕਦੀ, ਆਰਡਰ ਆਰਡਰ ਦਿੱਤੇ ਨੇ ਤੇ ਲੈ ਕੇ ਆਓ ਮਸ਼ੀਨਾਂ।
ਤੁਹਾਨੂੰ ਲੱਗਦਾ ਪੰਜਾਬ ਦੀ ਕਿਸੇ ਇਲੈਕਸ਼ਨ 'ਚ ਦੋ ਹਜ਼ਾਰ ਬਾਰਾਂ 'ਚ ਕਾਂਗਰਸ ਹਾਰੀ ਸੀ?
ਦੇਖੋ, ਪਿਛਲੀ ਵਾਰ ਪਿਛਲੀ ਵਾਰ ਇਹ ਕਾਫੀ ਗੜਬੜ ਹੋਈ ਹੈ ਮਸ਼ੀਨਾਂ ਦੇ ਵਿੱਚ, ਤਾਂ ਹੀ ਇਹ ਸਰਕਾਰ ਬਣੀ, ਨਹੀਂ ਤੇ ਨਹੀਂ ਬਣਦੀ ਸੀ। ਐਤਕੀ ਬਿਲਕੁਲ ਨਹੀਂ ਹੋਣ ਦਿਆਂਗੇ, ਅਸੀਂ ਬਿਲਕੁਲ ਚੁਕੰਨੇ ਆ ਕਿ ਉਹ ਪਿਛਲੀ ਵਾਰ ਸਾਡੇ ਨਾਲ ਹੋ ਚੁੱਕੀ ਹੈ।
ਬਹੁਤ ਸਾਰੇ ਦੇਸ਼ਾਂ 'ਚ ਬੈਲਟ ਜਿਹੜਾ ਪੇਪਰ ਹੈਗਾ ਉਹ ਵੱਡੇ ਵੱਡੇ ਦੇਸ਼ਾਂ ਦੇ ਅੰਦਰ, ਜਿਹੜੇ ਦੁਨੀਆ ਦੇ ਬਹੁਤ ਵੱਡੇ ਦੇਸ਼ ਨੇ, ਡਿਵੈਲਪ ਕੰਟਰੀਜ਼ ਨੇ, ਉਹਨਾਂ 'ਚ ਅਜੇ ਵੀ ਬੈਲਟ ਪੇਪਰ ਚੱਲਦਾ। ਤੁਸੀਂ ਕਹੋਗੇ ਕਿ ਉਰੇ ਵੀ ਬੈਲਟ ਪੇਪਰ ਹੀ ਜਾਰੀ ਕੀਤਾ ਜਾਵੇ ਦੁਬਾਰਾ?
ਦੇਖੋ, ਜਿਹੜਾ ਬੈਲਟ ਪੇਪਰ ਦੀ ਗੱਲ ਤੁਸੀਂ ਕਰਦੇ ਹੋ, ਇਹ ਬਾਹਰਲੇ ਦੇਸ਼ਾਂ ਦੇ ਵਿੱਚ ਮਸ਼ੀਨਾਂ ਚਾਲੂ ਹੋਈਆਂ ਸੀ, ਪਰ ਉਹਨਾਂ ਨੇ ਇਹਨਾਂ ਨੂੰ ਰਿਜੈਕਟ ਕਰਤਾ। ਜਦੋਂ ਰਿਜੈਕਟ ਕਰਤਾ, ਉਸ ਚੀਜ਼ ਨੂੰ ਹਿੰਦੁਸਤਾਨ ਨੇ ਅਪਣਾ ਲਿਆ ਤੇ ਉੱਥੇ ਬੈਲਟ ਪੇਪਰ ਰਾਹੀਂ ਚੱਲਦਾ, ਇੱਥੇ ਕਿਉਂ ਨਹੀਂ ਬੈਲਟ ਪੇਪਰ ਰਾਹੀਂ ਚੱਲਦਾ?
ਮੈਂ ਇਹੀ ਕਹਿ ਰਿਹਾ ਕਿ ਕਾਂਗਰਸ ਇਹ ਮੰਗ ਨਹੀਂ ਕਰੂਗੀ ਕਿ ਬੈਲਟ ਪੇਪਰ ਲਿਆਂਦਾ ਜਾਵੇ ਦੁਬਾਰਾ।
ਕੋਲ ਬੈਲਟ ਪੇਪਰ ਲਿਆਂਦਾ ਜਾਵੇ।
ਅਸੀਂ ਕਹਿ ਰਹੇ ਹਾਂ, ਇਸ ਵਾਰ-ਵਾਰ ਕਹਿ ਰਹੇ ਹਾਂ। ਨਹੀਂ ਤੇ ਘੱਟੋ ਘੱਟ ਨਵੀਂ ਤਕਨੀਕ ਜਿਹੜੀ ਆਈ ਹੈ, ਘੱਟੋ ਵੋਟ ਪਾਏ ਅਗਲਾ, ਅਗਲੇ ਨੂੰ ਇਸ ਗੱਲ ਦਾ ਪਤਾ ਲੱਗ ਜਾਵੇ ਮੈਂ ਵੋਟ ਕਿਹੜੀ ਥਾਂ ਤੇ ਪਾਈ, ਵੋਟ ਕਿਹੜੀ ਥਾਂ ਤੇ ਪਾਈ ਹੈ। ਘੱਟੋ ਘੱਟ ਉਹ ਤਾਂ ਕਰੋ, ਤੇ ਬੈਲਟ ਪੇਪਰ ਵਾਲਾ ਨਹੀਂ ਕਰਨਾ।
ਸੋ ਕਾਂਗਰਸ ਸਵਾਲ ਉਠਾ ਰਹੀ ਹੈ ਕਿ ਚੋਣ ਕਮਿਸ਼ਨ ਦੇ ਵੱਲੋਂ ਉਹ ਮਸ਼ੀਨਾਂ ਨਹੀਂ ਲਿਆਂਦੀਆਂ ਜਾ ਰਹੀਆਂ ਜਿਨ੍ਹਾਂ ਦੇ ਜ਼ਰੀਏ ਪਾਰਦਰਸ਼ਤਾ ਵੱਧਦੀ ਹੈ, ਜਿਹਦੇ ਜ਼ਰੀਏ ਪਤਾ ਲੱਗਦਾਗਾ ਕਿ ਕਿਸੇ ਵੋਟਰ ਨੇ ਵੋਟ ਕਿੱਥੇ ਪਾਈ ਹੈ। ਚੋਣ ਕਮਿਸ਼ਨ ਵੱਲੋਂ ਮਸ਼ੀਨਾਂ ਨਹੀਂ ਲਿਆਂਦੀਆਂ ਜਾ ਰਹੀਆਂ, ਜਦੋਂ ਕਿ ਸੁਪਰੀਮ ਕੋਰਟ ਦਾ ਆਰਡਰ ਆ। ਉਹਨਾਂ ਦਾ ਕਹਿਣਾਗਾ ਕਿ ਸੁਪਰੀਮ ਕੋਰਟ ਦਾ ਆਰਡਰ ਲਾਗੂ ਕੀਤਾ ਜਾਵੇ, ਨਹੀਂ ਲਾਗੂ ਕੀਤਾ ਜਾਏਗਾ ਤਾਂ ਕਾਂਗਰਸ ਪਾਰਟੀ ਦੁਬਾਰਾ ਸੁਪਰੀਮ ਕੋਰਟ ਜਾਏਗੀ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।